ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਭੈਣ ਭਰਾਵਾਂ ਦੇ ਇਹ ਮੈਸੇਜ ਆ ਰਹੇ ਆ ਵੀ ਮੈਂ ਚੋਪਹਿਰਾ ਸਾਹਿਬ ਵੀ ਕੀਤੇ ਆ ਤੇ ਮੇਰਾ ਕੋਈ ਕੰਮ ਆ ਜਿਹੜਾ ਉਹ ਨਹੀਂ ਬਣਿਆ, ਤੇ ਭੈਣੇ ਸਾਨੂੰ ਦੱਸੋ ਵੀ ਅਸੀਂ ਕੀ ਕਰੀਏ। ਕਿਉਂਕਿ ਮਹਾਰਾਜ ਸਾਹਿਬ ਦੇ ਨਾਲੋਂ ਕਦੇ ਆਸ ਨਹੀਂ ਆਪਦੀ ਤੋੜਨੀ, ਕਦੇ ਭਰੋਸਾ ਨਹੀਂ ਤੋੜਨਾ, ਕਦੇ ਡੋਲਣਾ ਨਹੀਂਗਾ, ਕਿਉਂਕਿ ਸਾਡੇ ਕਰਮਾਂ ਦਾ ਕੋਈ ਚੱਕਰ ਹੋ ਸਕਦਾ ਵੀ ਜਿਹਦੇ ਕਰਕੇ ਸਾਡਾ ਕੰਮ ਆ ਜਿਹੜਾ ਹਜੇ ਨਹੀਂ ਬਣਿਆ, ਜਾਂ ਪਰਮਾਤਮਾ ਨੂੰ ਨਹੀਂ ਭਾਉਂਦਾ ਕਿ ਉਹ ਕੰਮ ਹੋਣ ਦੇ ਨਾਲ ਹੋ ਸਕਦਾ ਸਾਡਾ ਅੱਗੇ ਜਾ ਕੇ ਹੋਰ ਨੁਕਸਾਨ ਹੋਵੇ। ਸਾਡੀ ਮੰਗ ਜਾਇਜ਼ ਆ, ਕਿਹੋ ਜਿਹੀ ਆ, ਉਹ ਸਮਾਂ ਪੈਣ ਤੋਂ ਬਾਅਦ ਸਾਨੂੰ ਪਤਾ ਲੱਗਦਾ। ਤੇ ਇਹ ਉਹਨਾਂ ਭੈਣ ਭਰਾਵਾਂ ਲਈ ਹੀ ਵੀਡੀਓ ਆ ਜਿਹੜੇ ਬਿਲਕੁਲ ਟੁੱਟ ਚੁੱਕੇ ਨੇ, ਜਿਹੜੇ ਇੰਨਾ ਕੁ ਨਿਰਾਸ਼ ਹੋ ਚੁੱਕੇ ਆ ਜ਼ਿੰਦਗੀ ਤੋਂ, ਚਾਹੇ ਉਹਨਾਂ ਦੇ ਕੋਈ ਵੀ ਕਾਰਜ ਆ, ਕਿਸੇ ਦੇ ਲਈ ਰੋਜ਼ਗਾਰ ਦਾ ਕਾਰਜ ਆ, ਕਿਸੇ ਦੇ ਲਈ ਘਰ ਬਾਰ ਵੀ ਹੈ ਨਹੀਂ ਕਈਆਂ ਕੋਲੇ, ਕਈਆਂ ਦੇ ਔਲਾਦ ਹੈ ਨਹੀਂ, ਕਈਆਂ ਦੇ ਸਰੀਰ ਨੂੰ ਕੋਈ ਬਿਮਾਰੀ ਲੱਗੀ ਹੋਈ ਹੈ, ਤੇ ਪਰ ਉਹ ਆਂਹਦੇ ਅਸੀਂ ਚੋਪਹਿਰਾ ਸਾਹਿਬ ਕੀਤੇ ਆ, ਸਾਡੀ ਅਰਦਾਸ ਆ ਜਿਹੜੀ ਉਹ ਕਬੂਲ ਨਹੀਂ ਹੋਈ, ਭੈਣੇ ਸਾਨੂੰ ਕੁਛ ਦੱਸੋ। ਮੈਂ ਆਪਣੀ ਜ਼ਿੰਦਗੀ ਦਾ ਪ੍ਰੈਕਟੀਕਲ ਚੋਂ ਹੀ ਹਮੇਸ਼ਾ ਦੱਸਦੀ ਹੁੰਨੀ ਆ, ਤੇ ਮੇਰੇ ਵੀਡੀਓ ਪਾਉਣ ਦਾ ਮਕਸਦ ਵੀ ਇਹ ਆ, ਚੈਨਲ ਬਣਾਉਣ ਦਾ ਮਕਸਦ ਵੀ ਮੇਰਾ ਇਹੀ ਆ, ਕਿਉਂਕਿ ਮੈਂ ਆਪਣੀ ਜ਼ਿੰਦਗੀ ਦਾ ਕਦੇ ਵੀ ਬਹੁਤਾ ਤੁਹਾਡੇ ਨਾਲ ਕੋਈ ਸ਼ੇਅਰ ਨਹੀਂ ਕੀਤਾ, ਪਰ ਮੇਰਾ ਭਰੋਸਾ ਇੱਕ ਸੌ ਤੇ ਵੀਹ ਪਰਸੈਂਟ ਕਹਿ ਸਕਦੀ ਮੈਂ, ਸੌ ਨਹੀਂ ਇੱਕ ਸੌ ਵੀਹ ਪਰਸੈਂਟ ਲਿਖ ਕੇ ਦੇ ਸਕਦੀ ਆ। ਜੇ ਕੋਈ ਵੀ ਕਾਰਜ ਨਹੀਂ ਹੋ ਰਿਹਾ ਤੇ ਇੱਕ ਚੋਪਹਿਰਾ ਸਾਹਿਬ ਨਹੀਂ ਛੱਡਣੇ, ਤੇ ਇੱਕ ਰੋਜ਼ ਆਪਣੇ ਪਿੰਡ ਦੇ ਜਾਂ ਨੇੜੇ ਕੋਈ ਵੀ ਗੁਰੂ ਘਰ ਆ ਉੱਥੇ ਸਵੇਰੇ ਜਾਣਾ ਤੇ ਸੰਗਤ ਦੇ ਜੋੜਿਆਂ ਦੀ ਸੇਵਾ ਜ਼ਰੂਰ ਕਰਨੀ ਆ। ਇੱਕ ਜੋੜਾ ਪਿਆ ਸੰਗਤ ਦਾ, ਦੋ ਜੋੜੇ ਪਏ ਆ, ਉਹਨਾਂ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਜੋੜੇ ਸਮਝ ਕੇ ਆਪਣੇ ਮਸਤਕ ਦੇ ਨਾਲ ਲਾਉਣਾ ਤੇ ਸੇਵਾ ਕਰਨੀ ਆ। ਜਿਨ੍ਹਾਂ ਚੀਜ਼ਾਂ ਤੋਂ ਅੱਜ ਸਾਨੂੰ ਤੋੜ ਦਿੱਤਾ ਗਿਆ ਗੁਰੂ ਘਰਾਂ ਦੇ ਵਿੱਚੋਂ ਜੋੜਿਆਂ ਦੀ ਸੇਵਾ ਤੋਂ, ਵੀ ਇਹ ਤਾਂ ਮਨ ਮਾਤਾ, ਆ ਵੀ ਮਨ ਮਾਤਾ, ਉਹ ਵੀ ਮਨ ਮਾਤਾ, ਸਾਨੂੰ ਤੋੜਤਾ। ਗੁਰੂ ਨਾਨਕ ਦੇ ਦਰ ਤੇ ਜਾ ਕੇ ਜੋੜਿਆਂ ਦੀ ਸੇਵਾ ਜ਼ਰੂਰ ਕਰਨੀ ਆ। ਇੱਕ ਚੋਪਹਿਰਾ ਸਾਹਿਬ ਨਹੀਂ ਛੱਡਣਾ। ਜੇ ਆਪਾਂ ਹਰ ਚੋਪਹਿਰਾ ਸਾਹਿਬ ਤੇ ਸ਼ਹੀਦਾਂ ਸਾਹਿਬ ਨਹੀਂ ਜਾ ਸਕਦੇ, ਘਰ 'ਚ ਚੋਪਹਿਰਾ ਸਾਹਿਬ ਕਰਨਾ, ਨੇੜੇ ਕੋਈ ਗੁਰੂ ਘਰ ਉੱਥੇ ਕਰਨਾ। ਜੇ ਐਤਵਾਰ ਨੂੰ ਸਮਾਂ ਹੈ ਨਹੀਂ, ਕੋਈ ਵੀ ਵਾਰ ਤੁਹਾਨੂੰ ਸੂਟ ਕਰਦਾ, ਕੋਈ ਵੀ ਟਾਈਮ ਸੂਟ ਕਰਦਾ, ਚੋਪਹਿਰਾ ਸਾਹਿਬ ਜ਼ਰੂਰ ਕਰਨਾ। ਨੰਬਰ ਦੋ, ਚੌਪਈ ਸਾਹਿਬ ਜੀ ਦੀ ਬਾਣੀ ਵੱਧ ਤੋਂ ਵੱਧ ਪੜ੍ਹਨੀ ਆ। ਜਿਹੜੇ ਕਹਿੰਦੇ ਸਾਡੇ ਕੰਮ ਅੜ ਗਏ, ਸਾਡਾ ਤਾਂ ਕੰਮ ਹੁੰਦਾ ਹੀ ਕੋਈ ਨਹੀਂ, ਚੌਪਈ ਸਾਹਿਬ ਜੀ ਦੀ ਬਾਣੀ ਵੱਧ ਤੋਂ ਵੱਧ ਪੜ੍ਹਨੀ ਆ। ਜਿੰਨੇ ਹੋਣ ਪਾਠ ਕਰਨੇ, ਘੱਟੋ ਘੱਟ ਤੇਰਾਂ ਪਾਠ ਚੌਪਈ ਸਾਹਿਬ ਜੀ ਦੇ ਜ਼ਰੂਰ ਕਰਕੇ ਤੇ ਆਪਦੇ ਕਾਰਜ ਦੇ ਲਈ ਅਰਦਾਸ ਰੋਜ਼ ਮਹਾਰਾਜ ਸਾਹਿਬ ਜੀ ਦੇ ਚਰਨਾਂ 'ਚ ਕਰਨੀ ਆ। ਇੱਕ ਵਾਹਿਗੁਰੂ ਗੁਰਮੰਤਰ ਦਾ ਜਾਪ ਘਰ 'ਚ ਸ਼ੁਰੂ ਕਰ ਲਓ।
ਪੂਰਾ ਪਰਿਵਾਰ ਬੈਠ ਕੇ ਸਵੇਰੇ ਤੇ ਸ਼ਾਮ ਨੂੰ ਜਦੋਂ ਵੀ ਟਾਈਮ ਲੱਗਦਾ, ਦਸ ਮਿੰਟ ਤੋਂ ਸ਼ੁਰੂ ਕਰੋ, ਪੰਦਰਾਂ ਮਿੰਟ, ਵੀਹ ਮਿੰਟ, ਅੱਧਾ ਘੰਟਾ, ਟਾਈਮ ਹੌਲੀ ਹੌਲੀ ਵਧਾਉਂਦੇ ਜਾਓ, ਦੋ ਮਿੰਟ ਚਾਰ ਮਿੰਟ ਕਰਕੇ ਡੇਲੀ ਵਾਹਿਗੁਰੂ ਗੁਰਮੰਤਰ ਦਾ ਜਾਪ ਪੂਰੇ ਪਰਿਵਾਰ ਨੇ ਕਰਨਾ, ਸਾਰੇ ਜੀਆਂ ਨੇ ਬੱਚਿਆਂ ਸਮੇਤ ਬੈਠ ਕੇ ਵਾਹਿਗੁਰੂ ਜੀ ਦਾ ਜਾਪ ਕਰਨਾ ਤੇ ਚੌਪਈ ਸਾਹਿਬ ਦੇ ਪਾਠ ਕਰਨੇ ਤੇ ਆਪਣੇ ਕਾਰਜ ਦੀ ਅਰਦਾਸ ਪੂਰੇ ਪਰਿਵਾਰ ਨੇ ਖੜ ਕੇ ਮਹਾਰਾਜ ਸਾਹਿਬ ਜੀ ਦੇ ਅੱਗੇ ਚਰਨਾਂ 'ਚ ਬੇਨਤੀ ਕਰਨੀ ਹੈ ਕਿ ਮਹਾਰਾਜ ਸਾਹਿਬ, ਅਸੀਂ ਆਪ ਜੀ ਦੇ ਬੱਚੇ ਹਾਂ, ਸਾਡੇ ਤੋਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਤੁਸੀਂ ਬਖਸ਼ਣਹਾਰ ਹੋ। ਹੇ ਗੁਰੂ ਨਾਨਕ ਪਾਤਸ਼ਾਹ, ਤੁਸੀਂ ਸ੍ਰਿਸ਼ਟੀ ਦੇ ਸਿਰਜਣਹਾਰ ਹੋ, ਤਰਲੋਕੀ ਦੇ ਮਾਲਕ ਹੋ ਮਹਾਰਾਜ ਜੀ, ਜੇ ਤੁਹਾਡੇ ਦਰ ਤੋਂ ਕੋਈ ਖਾਲੀ ਮੁੜ ਗਿਆ ਤੇ ਹੋਰ ਦੁਨੀਆ ਤੇ ਕੋਈ ਦਰ ਨਹੀਂ ਜਿੱਥੇ ਜਾ ਕੇ ਸਾਡੀਆਂ ਝੋਲੀਆਂ ਭਰ ਸਕਦੀਆਂ। ਇਹ ਅਰਦਾਸ ਬੇਨਤੀ ਮਹਾਰਾਜ ਸਾਹਿਬ ਦੇ ਅੱਗੇ ਕਰਨੀ ਆ ਤੇ ਗੁਰੂ ਸਾਹਿਬ ਹਰ ਇੱਕ ਦੀ ਸੁਣਦੇ ਨੇ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੀ ਗੁਰੂ ਨਾਨਕ ਪਾਤਸ਼ਾਹ ਦਾ ਰੂਪ ਨੇ, ਉਹੀ ਕਲਗੀਧਰ ਪਾਤਸ਼ਾਹ ਦਾ ਰੂਪ ਨੇ, ਉਹੀ ਸਾਡੇ ਗੁਰੂ ਨੇ। ਤੇ ਮਹਾਰਾਜ ਜੀ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਹਾਜ਼ਰ ਨਾਜ਼ਰ ਸਮਝ ਕੇ ਉਹਨਾਂ ਮੂਹਰੇ ਅਰਦਾਸ ਕਰਨੀ ਆ। ਕਦੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਖੜ ਕੇ ਇਹ ਨਹੀਂ ਸੋਚਣਾ ਵੀ ਜੋ ਮੈਂ ਸੋਚ ਰਿਹਾ ਜਾਂ ਮੈਂ ਅਰਦਾਸ ਕਰ ਰਿਹਾ ਪਤਾ ਨਹੀਂ ਮੇਰੀ ਗੁਰੂ ਸੁਣ ਰਿਹਾ ਕਿ ਨਹੀਂ। ਨਹੀਂ, ਇਹ ਮਨ ਵਿੱਚ ਨਹੀਂ ਸੋਚਣਾ। ਜਦੋਂ ਵੀ ਮਹਾਰਾਜ ਜੀ ਦੇ ਸਨਮੁਖ ਖੜਨਾ, ਜੇ ਘਰ ਵਿੱਚ ਵੀ ਮਹਾਰਾਜ ਜੀ ਦਾ ਧਿਆਨ ਧਰ ਕੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧਿਆਨ ਧਰ ਕੇ, ਉਹੀ ਦਸਾਂ ਗੁਰੂਆਂ ਦੀ ਜੋਤ ਆ, ਜਗ ਦੀ ਜੋਤ, ਧਿਆਨ ਧਰ ਕੇ ਮਹਾਰਾਜ ਜੀ ਦਾ ਤੇ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਨੀ ਆ, ਵਿਰਾਗ ਦੇ ਵਿੱਚ, ਵਿਰਾਗ 'ਚ ਭਿੱਜ ਕੇ, ਪ੍ਰੇਮ 'ਚ ਭਿੱਜ ਕੇ ਅਰਦਾਸ ਕਰਨੀ ਆ ਤੇ ਵਾਹਿਗੁਰੂ ਗੁਰਮੰਤਰ ਦਾ ਜਾਪ ਤੇ ਚੌਪਈ ਸਾਹਿਬ ਜੀ ਦੇ ਪਾਠ ਨਿਤ ਨੇਮ ਤੋਂ ਬਿਨਾਂ ਵੱਧ ਤੋਂ ਵੱਧ ਕਰਨੇ ਆ ਤੇ ਦੇਖਿਓ ਫਿਰ ਕਿਰਪਾ ਹੁੰਦੀ ਕਿ ਨਹੀਂ ਹੁੰਦੀ। ਜਿਨ੍ਹਾਂ ਦੇ ਘਰ 'ਚ ਪ੍ਰਸ਼ਾਦਾ ਨਹੀਂ ਸੀ ਪੱਕਦਾ, ਉਹਨਾਂ ਦੇ ਘਰੇ ਮਹਾਰਾਜ ਜੀ ਨੇ ਮਿਹਰਾਂ ਕਰਤੀਆਂ, ਵਿਦੇਸ਼ਾਂ ਦੇ ਵਿੱਚ ਬਿਠਾ ਤੇ ਮਹਾਰਾਜ ਜੀ ਨੇ ਲਿਆ ਕੇ, ਕਿਉਂਕਿ ਹਰ ਇੱਕ ਰੁਜ਼ਗਾਰ ਦੀ ਭਾਲ 'ਚ ਕਿਤੇ ਨਾ ਕਿਤੇ ਤਾਂ ਜਾਂਦਾ। ਪੰਜਾਬ ਦੀ ਧਰਤੀ ਤੇ ਅੱਜ ਸਾਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਪਰ ਮਹਾਰਾਜ ਜੀ ਦਾ ਭਰੋਸਾ ਜਿਹੜਾ ਉਹ ਨਹੀਂ ਛੱਡਣਾ, ਦਾਅਰਾ ਜਿਹੜਾ ਨਹੀਂ ਛੱਡਣਾ। ਗੁਰੂ ਸਾਹਿਬ ਕਿਰਪਾ ਕਰਨਗੇ, ਜਿੱਥੇ ਵੀ ਜਿਵੇਂ ਵੀ ਅਸੀਂ ਹੈਗੇ ਮਹਾਰਾਜ ਸਾਹਿਬ ਸਾਡੀਆਂ ਝੋਲੀਆਂ ਭਰਨਗੇ, ਜਿਹੋ ਜਿਹਾ ਵੀ ਸਾਡਾ ਕਾਰਜ ਆ ਜ਼ਰੂਰ ਕਰਨਗੇ। ਤੇ ਬਾਕੀ ਕਈ ਵਾਰ ਸੰਗਤਾਂ ਕਹਿੰਦੀਆਂ ਚੁਪਹਿਰਾ ਸਾਹਿਬ ਵੀ ਸੰਗਤ ਕਰਦੀ ਆ, ਭਾਈ ਚੁਪਹਿਰਾ ਸਾਹਿਬ ਉਹਨਾਂ ਲਈ ਆ ਜਿਨ੍ਹਾਂ ਦੀ ਸ਼ਰਧਾ ਸ਼ਹੀਦਾਂ ਸਿੰਘਾਂ ਤੇ ਸ਼ਰਧਾ, ਜਿਹੜੇ ਮਹਾਰਾਜ ਜੀ ਨਾਲ ਪ੍ਰੇਮ ਕਰਦੇ ਆ, ਗੁਰੂ ਤੇ ਭਰੋਸਾ ਰੱਖਦੇ ਆ, ਸ਼ਹੀਦਾਂ ਸਿੰਘਾਂ ਤੇ ਭਰੋਸਾ ਰੱਖਦੇ ਆ, ਤੇ ਉਹਨਾਂ ਦੇ ਕੀਤੇ ਹੋਏ ਚੁਪਹਿਰਿਆਂ ਦੇ ਫਲ ਵੀ ਮਹਾਰਾਜ ਜੀ ਉਹਨਾਂ ਨੂੰ ਜ਼ਰੂਰ ਦਿੰਦੇ ਆ। ਤੇ ਬਸ ਅੱਜ ਇੰਨੀ ਹੀ ਬੇਨਤੀ ਆ, ਇੰਨਾ ਕੰਮ ਜ਼ਰੂਰ ਕਰਨਾ ਤੁਸੀਂ ਜਿਹੜਾ ਕਿਹਾ, ਤੇ ਫੇਰ ਦੱਸਿਓ ਵੀ ਕੰਮ ਹੋਇਆ ਕਿ ਨਹੀਂ ਹੋਇਆਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।